ਹੈਂ?
ਉਹ ਤਾਂ ਪਿੱਛੇ
ਚਾਹ ਲਿਆ।
ਚਾਹ ਤਾਂ ਰਹਿੰਦੀ ਆ।
ਦੇਖ ਲੈ ਜਾ ਕੇ ਫਿਰ।
ਕੋਈ ਨੀ, ਦੁੱਧ ਪਾਉਣਾ।
ਪਾਣੀ ਨਹੀਂ।
ਇਹ ਕਿੱਧਰ ਗਈ?
ਉਹਦਾ ਤੂੜੀ ਜਿਹੀ ਬਣਾਉਣੀ ਉਹਨੂੰ।
ਹੈਲੋ ਦੋਸਤੋ, ਹਾਂਜੀ, ਘਰ ਦੇ ਬਿਸਕੁਟ ਕਢਵਾਏ ਸੀਗੇ ਜੀ। ਘਰ ਦੇ ਬਿਸਕੁਟ ਆ, ਬਹੁਤ ਸਵਾਦ ਆ, ਟੇਸਟ ਬਹੁਤ ਵਧੀਆ ਜੀ। ਆ ਜਿਹੜੇ ਵਧੀਆ ਰਹਿੰਦੇ ਆ ਜੀ, ਆਪਦਾ ਸਮਾਨ ਪਵਾ ਕੇ ਭੱਠ ਤੋਂ ਜਦੋਂ ਆਪਾਂ ਕਢਵਾਉਂਦੇ ਆ ਘਰ ਦੇ ਬਿਸਕੁਟ ਬਹੁਤ ਟੇਸਟੀ ਨੇ। ਮਿੱਠਾ ਆਪਦੇ ਹਿਸਾਬ ਨਾਲ ਆਪਾਂ ਪਵਾ ਸਕਦੇ ਆ। ਦੇਸੀ ਘਿਓ ਦੇ ਕਢਾਉਣੇ ਦੇਸੀ ਦੇ ਕਢਾ ਸਕਦੇ ਆ, ਦੂਜੇ ਘਿਓ ਦੇ ਕਢਾਉਣੇ ਦੂਜੇ ਦੇ ਕਢਾ ਸਕਦੇ। ਸੋ ਦੋਸਤੋ, ਘਰ ਦੇ ਬਿਸਕੁਟ ਕੱਲ੍ਹ ਕਢਵਾਏ ਸੀ ਆਪਾਂ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇੱਧਰ ਖਾ ਲਾ। ਹਾਂਜੀ, ਖਾਓ ਜੀ ਗੁਰਜੋਤ ਸਿੰਘ ਜੀ, ਚੱਕੋ ਛਕੋ ਛਕੋ, ਖਾਓ ਦੋਸਤੋ ਤੁਸੀਂ ਵੀ। ਕਰਕੇ ਕਮੈਂਟ ਦੱਸਿਓ ਜੀ ਕਿੱਦਾਂ ਰਹਿੰਦੇ ਘਰ ਦੇ ਬਿਸਕੁਟ ਫਿਰ। ਘਰ ਦੇ ਕਣਕ ਦੇ ਆਟੇ ਦੇ ਬਿਸਕੁਟ ਦੋਸਤੋ, ਕਿਉਂਕਿ ਮੈਦੇ ਵਾਲੇ ਬਿਸਕੁਟ ਵੀ ਠੀਕ ਨਹੀਂ ਰਹਿੰਦੇ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਉਹਨਾਂ ਦੀ ਗੱਲ ਕਹਿਣਾ ਗੋਭੀ ਦੀ ਸਬਜ਼ੀ ਅੱਜ ਬਣਾ ਕੱਲ ਨੂੰ ਕੱਲ ਨੂੰ ਜੇ ਬਣਾਈ ਤੇ ਪਰਸੋਂ ਸਕੂਲ ਚ ਜਾ ਕੇ ਗੋਭੀ ਆਪ ਜੇ ਮਾਂ
ਅਰਬੀ।
ਮੈਂ ਅਰਬਾ ਨਹੀਂ ਮੈਂ ਜਾਂਦੀ ਤੇ ਦੂਜਾ ਉਹ ਮੈਂ ਤਾਂ ਅਚਾਰ ਲੈ ਲਿਆ ਆਪਣਾ ਨੂੰ ਅਚਾਰ ਨਾ ਭੇਜ ਕੱਲ ਕਦਾ ਲੈ
ਮਿਰਚ ਦਾ ਕੱਲਾ।
ਕੱਲਾ ਮੈਂ ਨਿੰਬੂ ਆ ਨਿੰਬੂ ਅੰਬ ਹੈ ਨਿੰਬੂ
ਹੈਂ?
ਨਿੰਬੂ
ਸੋ ਬਹੁਤ ਹੀ ਟੇਸਟੀ ਨੇ ਦੋਸਤੋ।
ਘਰ ਦੇ ਬਿਸਕੁਟ ਕਢਵਾਏ ਆਪਾਂ ਕਣਕ ਦੇ ਆਟੇ ਦੇ। ਤੇ ਸੋ ਬਹੁਤ ਟੇਸਟੀ ਨੇ ਦੋਸਤੋ, ਖਾਓ ਤੇ ਇਸ ਦਾ ਚਸਕਾ ਦੱਸੋ ਜੀ। ਰਾੜੇ ਹੋਏ ਪੂਰੇ ਪੂਰੇ ਰਾੜੇ ਆ ਭੱਠ ਤੇ, ਭੱਠ ਵਾਲਿਆਂ ਨੇ ਰਾੜੇ ਪੂਰੇ ਘਰ ਦੇ ਬਿਸਕੁਟ ਆ ਜੀ। ਇਸ ਦੇ ਵਿੱਚ ਆਪਾਂ ਇੱਦਾਂ ਜੀ ਫਾਇਦਾ, ਇੱਕ ਤਾਂ ਆਪਣੇ ਸਾਹਮਣੇ ਆਪਾਂ ਰਾਸ਼ਨ ਆਪਦਾ ਪਵਾ ਸਕਦੇ ਆ, ਘਿਓ ਹੋ ਗਿਆ, ਖੰਡ ਹੋ ਗਈ, ਦੁੱਧ ਹੋ ਗਿਆ, ਦੁੱਧ ਵੀ ਆਪਾਂ ਘਰ ਦਾ ਲਿਜਾ ਸਕਦੇ ਆ। ਬਾਕੀ ਮਿੱਠਾ ਜਿਹੜਾ ਉਹ ਆਪਾਂ ਜਿੰਨਾ ਕੁ ਆਪਾਂ ਨੂੰ ਲੋੜ ਅਨੁਸਾਰ ਆਪਾਂ ਮਿੱਠਾ ਜਿਹੜਾ ਪਵਾ ਸਕਦੇ ਆ। ਅਤੇ ਬਾਕੀ ਇਹ ਕਣਕ ਦੇ ਆਟੇ ਦੇ ਆ, ਮੈਦੇ ਦੇ ਆ ਜਿਹੜੇ ਉਹ ਘੱਟ ਹਜ਼ਮ ਹੁੰਦੇ ਆ ਜੀ। Thank you, thank you ਜੀ। Good you are you are thank you. ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਸੋ ਦੋਸਤੋ, ਬਿਸਕੁਟ ਆ ਜਿਹੜੇ ਇਹ ਅਸੀਂ ਕਢਵਾਏ ਸੀਗੇ, ਕਣਕ ਦੇ ਆਟੇ ਦੇ ਬਿਸਕੁਟ, ਭੱਠ ਤੋਂ ਤਾਜ਼ੇ ਬਿਸਕੁਟ ਆ ਜਿਹੜੇ ਅਸੀਂ ਕਢਵਾਏ ਆ। ਅਤੇ ਘਰ ਕਣਕ ਦੇ ਆਟੇ ਦੇ ਬਿਸਕੁਟ ਆ ਦੋਸਤੋ, ਕਿਉਂਕਿ ਰਾਸ਼ਨ ਆਪਦਾ ਪਵਾ ਕੇ ਕਢਵਾਏ ਆ ਜੀ।
ਭੱਠ ਤੋਂ ਤਾਜ਼ੇ ਤਾਜ਼ੇ ਬਿਸਕੁਟ ਜਿਹੜੇ ਕਢਵਾਏ ਆ ਅਤੇ ਤੁਹਾਡੇ ਨਾਲ ਜਿਹੜੇ ਅਸੀਂ ਨਾ ਵੀਡੀਓ ਸਾਂਝੀ ਕਰ ਰਹੇ ਹਾਂ ਬਿਸਕੁਟਾਂ ਦੀ। ਖਾਓ ਦੋਸਤੋ ਬਿਸਕੁਟ, ਦੱਸਿਓ ਮਿੱਠਾ ਕਿੰਨਾ ਕੁ ਇਹਨਾਂ ਦੇ ਵਿੱਚ। ਮਿੱਠਾ ਅਸੀਂ ਲੋੜ ਅਨੁਸਾਰ ਹੀ ਪਵਾਇਆ ਵਾ, ਕਿਉਂਕਿ ਆਪਾਂ ਰਾਸ਼ਨ ਘਰ ਦਾ ਦਿੱਤਾ ਸੀ, ਲੋੜ ਅਨੁਸਾਰ ਮਿੱਠਾ ਪਵਾਇਆ। ਬਹੁਤ ਵਧੀਆ ਟੇਸਟੀ ਬਿਸਕੁਟ ਬਣੇ ਨੇ। ਸੋ ਦੋਸਤੋ, ਅਸੀਂ ਆਖਿਆ ਆਪਣੇ YouTube ਦੋਸਤਾਂ ਮਿੱਤਰਾਂ ਨੂੰ ਵੀ ਬਿਸਕੁਟ ਖਵਾਈਏ। ਅੱਜ ਦੁਪਹਿਰ ਦੀ ਚਾਹ ਪੀਵਾਂਗੇ ਅਤੇ ਨਾਲ ਜਿਹੜੇ ਬਿਸਕੁਟ ਆ ਉਹ ਆਪਣੇ YouTube 'ਤੇ ਆਡੀਅੰਸ ਜਿਹੜੀ ਆਪਣੇ ਨਾਲ ਜੁੜੀ ਆ, ਉਹਨਾਂ ਨਾਲ ਵੀ ਅਸੀਂ ਬਿਸਕੁਟਾਂ ਦਾ ਜਿਹੜਾ ਚਸਕਾ ਵਾ ਸਾਂਝਾ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਜੋ ਪਤਾ ਚੱਲ ਜਾਂਦਾ ਵੀ ਸਾਡੀ ਵੀਡੀਓ ਕਿੱਥੋਂ ਤੱਕ ਗਈ ਆ। ਸੋ ਆਓ ਮੂੰਹ ਮਿੱਠਾ ਕਰੋ ਜੀ, ਘਰ ਦੇ ਬਿਸਕੁਟ ਕਢਵਾਏ ਸੀ, ਖਾਓ ਜੀ ਤੁਸੀਂ।
ਸਤਿ ਸ਼੍ਰੀ ਅਕਾਲ ਦੋਸਤੋ। ਛਕ ਲਓ ਦੋਸਤੋ ਬਿਸਕੁਟ, ਤਾਜ਼ੇ ਬਿਸਕੁਟ ਭੱਠ ਤੋਂ ਆਪਾਂ ਕਢਵਾਏ ਆ, ਤੁਸੀਂ ਵੀ ਕਢਵਾਏ ਹੋਣਗੇ। ਸਾਉਣ ਦੇ ਮਹੀਨੇ ਦੇ ਵਿੱਚ ਕਢਾਉਂਦੇ ਨੇ ਲੋਕ, ਉਦੋਂ ਰਸ਼ ਬਹੁਤ ਜ਼ਿਆਦਾ ਸੀ, ਇਸ ਲਈ ਹੁਣ ਕਢਵਾਏ ਅਸੀਂ।
ਪਾਣੀ। ਕੀ ਹੋਈ? ਚਾਹ ਪੀ।
ਸੋ ਦੋਸਤੋ, ਖਾਓ ਤਾਜ਼ੇ ਤਾਜ਼ੇ ਬਿਸਕੁਟ, ਭੱਠ ਤੋਂ ਤਾਜ਼ੇ ਤਾਜ਼ੇ ਕਢਵਾਏ ਹੋਏ, ਵਧੀਆ ਰੜੇ ਹੋਏ ਆ ਜੀ। ਚਾਹ ਵੀ ਆ ਗਈ ਆਪਣੀ ਇੱਧਰ, ਨਾਲ ਚਾਹ ਪੀਓ ਦੋਸਤੋ ਅਤੇ ਨਾਲ ਬਿਸਕੁਟ ਖਾਓ ਜੀ। ਕਿਉਂਕਿ ਅਸੀਂ ਬਿਸਕੁਟ ਕਢਵਾਏ ਸੀ, ਅਸੀਂ ਆਖਿਆ ਜਿਹੜੇ ਸਾਡੀ ਆਡੀਅੰਸ ਆ, ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਵੀ ਬਿਸਕੁਟਾਂ ਦਾ ਜਿਹੜਾ ਚਸਕਾ ਸਾਂਝਾ ਕੀਤਾ ਜਾਵੇ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਹਾਂਜੀ ਜੋਤ ਸਿੰਘ ਜੀ, ਛਕੋ ਜੀ। ਇੱਧਰ ਜੋਤ ਸਿੰਘ ਜੀ ਆ ਛਕ ਰਹੇ ਆ ਬਿਸਕੁਟ, ਖਾਓ ਜੀ।
ਜੋਤ, ਕਿੰਨੇ ਲਾਈਕ ਹੋ ਗਏ? ਸੋਲਾਂ। ਕਿੰਨੇ ਹੋਏ ਤੇ? ਸੋਲਾਂ।
ਅੱਗੇ ਤਾਂ ਵੀਹ ਤੋਂ ਸਿੱਧੇ ਚਾਲੀ, ਚਾਲੀ ਤੋਂ ਸੱਠ ਹੋ ਜਾਂਦੇ ਸੀ, ਹੁਣ ਨਹੀਂ ਹੋ ਜਾਂਦੇ ਪਤਾ ਨਹੀਂ ਕਾਹਤੋਂ।
ਹਾਂ, ਹੁਣ ਕੋਈ ਹੋ ਗਿਆ ਹੁਣ ਦੇਖ ਵੇਖ ਕਰਦਾ। ਹੁਣ ਬੰਦਾ ਵੇਖਦਾ
ਛਕੋ ਛਕੋ ਦੋਸਤੋ, ਬਿਸਕੁਟ ਖਾਓ ਜੀ, ਨਾਲ ਚਾਹ ਪੀਓ ਜੀ। ਚਾਹ ਵੀ ਆ ਚੁੱਕੀ ਹੈ ਆਪਣੀ। ਚਾਹ ਪੀਓ ਤੇ ਬਿਸਕੁਟ ਖਾਓ। ਦੁਪਹਿਰ ਦੀ ਟੀ ਆ, ਟੀ ਟਾਈਮ।
ਵੀ ਆ ਗਈ ਜੀ। ਦੇਖੀ ਭੁੱਖ ਲੱਗਿਆ ਕਿ ਐਂ ਤਾਂ ਨਹੀਂ ਹੋ ਜਾਣਾ।
ਹੈ ਨਹੀਂ ਬੀਬੀ ਉਹ।
ਫੇਰ।
ਕਿਹਦੀ? ਅੱਛਾ ਅੱਛਾ, ਠੀਕ ਆ।
ਮੈਂ ਤਾਂ ਬੰਨਾ ਦਾ।
ਪਹਿਲਾਂ ਕਿਹਦੇ ਕੀਤੇ? ਹਾਂ, ਹੁਣ ਕਿਹਦਾ? ਉੱਥੇ ਬੈਠਣੇ ਨਾ ਪਾਠੀ। ਆਹੋ ਆਹੋ। ਆਹੋ। ਹੂੰ। ਆਹੋ ਆਹੋ, ਉਹ ਤਾਂ ਮੈਨੂੰ ਪਤਾ ਵਾ। ਹਾਂਜੀ।
ਇੱਧਰ ਰੱਖਣਾ ਹੈ, ਇੱਧਰ ਰੱਖਣਾ।
ਉੱਥੇ ਹੀ ਰਹਾਣਾ ਤਾਂ ਪਾਠੀ ਬਿਠਾਉਣੇ ਪਰੇ। ਪੀਓ ਦੋਸਤੋ ਚਾਹ, ਮਿੱਤਰੋ ਚਾਹ ਪੀ ਲਓ ਜੀ ਦੁਪਹਿਰ ਦੀ ਤੇ ਬਿਸਕੁਟ ਖਾ ਲਓ ਦੋਸਤੋ।
ਕਰ ਦਿੰਦੇ ਆ। ਵਾਲੇ ਨੂੰ ਪੀਣਾ ਸੀ। ਜੋ ਵੀ ਇੱਥੇ ਆ ਜਾ।
ਹੌਲੀ ਓਏ, ਹੌਲੀ।
ਓਹੋ, ਉੱਤੇ ਡਿੱਗ ਪਿਆ ਚਾਹ ਦੇ।
ਕੰਮ ਤੇ ਬੰਦ ਕਰਨ ਦੇ ਤੇਰੀ ਲੱਗੀ।
ਉਹ।